ਬਟ ਇੱਕ ਇਹ ਚੀਜ਼ ਚੰਗੀ ਜ਼ਰੂਰ ਹੋ ਗਈ ਆ ਵੀ ਉਹਨੇ ਇਹਨਾਂ ਹੜ੍ਹਾਂ ਨੇ ਸਾਰੇ ਪੰਜਾਬੀਆਂ ਨੂੰ ਇਕੱਠੇ ਕਰ ਦਿੱਤਾ। ਸਾਰੇ ਪੰਜਾਬੀਆਂ ਨੇ ਇੱਕ ਦੂਜੇ ਦੀ ਬਾਂਹ ਫੜੀ, ਪੰਜਾਬੀ ਪੰਜਾਬੀ ਨੂੰ ਬਚਾਉਣ ਦੇ ਲਈ ਅੱਗੇ ਆਏ। ਹੋਰ ਤਾਂ ਚਲੋ ਕਹਿਣੇ ਆਣਾ ਸੀ ਤੇ ਕੌਣ ਆਂਦਾ ਅੱਜ ਤੱਕ ਵੀ ਹਾਂ ਵੀ ਉੱਦਾਂ ਵੀ ਹਮੇਸ਼ਾ ਪੰਜਾਬ ਨਾਲ ਹੋਇਆ ਤੇ ਵਿਤਕਰਾ ਹੀ ਆ, ਚਾਹੇ ਸੈਂਟਰ ਵੱਲੋਂ ਲਾ ਲਓ, ਚਾਹੇ ਕਿਸੇ ਵੱਲੋਂ ਲਾ ਲਓ। ਕਿਉਂ ਵੀ ਹਾਂ ਵੀ ਸੈਂਟਰ ਦੇ ਵਿੱਚ ਵੀ ਤੁਸੀਂ ਲਾ ਲਓ, ਜੇ ਮੋਦੀ ਆ, ਮੋਦੀ ਨੂੰ ਵੀ ਹਮੇਸ਼ਾ ਇਹੀ ਆ ਵੀ ਉਹਨੂੰ ਪੰਜਾਬ ਚਾਹੀਦਾ, ਉਹਨੂੰ ਪੰਜਾਬੀ ਨਹੀਂ ਚਾਹੀਦੇ, ਉਹਨੂੰ ਕਸ਼ਮੀਰ ਚਾਹੀਦਾ, ਉਹਨੂੰ ਕਸ਼ਮੀਰੀ ਨਹੀਂ ਚਾਹੀਦੇ। ਪਰ ਉਹਨੂੰ ਸਮਝਣਾ ਪੈਣਾ ਜਾਂ ਸੋਚਣਾ ਪੈ ਚਾਹੀਦਾ ਵੀ ਹਾਂ ਵੀ ਠੀਕ ਆ, ਪੰਜਾਬ ਦੇ ਪੰਜਾਬ ਤੇ ਪੰਜਾਬੀਆਂ ਨੂੰ ਤੁਸੀਂ ਕਿਵੇਂ ਵੱਖ ਕਰ ਲਓਗੇ ਵੀ ਹਨਾ, ਕਸ਼ਮੀਰ ਤੇ ਕਸ਼ਮੀਰੀਆਂ ਨੂੰ ਤੁਸੀਂ ਕਿਵੇਂ ਵੱਖ ਕਰ ਲਓਗੇ। ਉਹਨੂੰ ਇਹ ਸੋਚਣਾ ਚਾਹੀਦਾ ਵੀ ਹਾਂ ਵੀ ਪੰਜਾਬ ਕੀ ਬਾਕੀ ਸਾਰੇ ਦੇਸ਼ ਦੇ ਜਿੰਨੇ ਵੀ ਸੂਬੇ ਆ ਸਾਰੇ ਤੇਰੇ ਆਪਣੇ ਆ, ਵੀ ਕਿਉਂ ਇੱਦਾਂ ਦਾ ਵਿਤਕਰਾ ਕਰਨਾ। ਵੀ ਹਾਂ ਇੰਨਾ ਜ਼ਰੂਰ ਆ ਵੀ ਜਿਹੜਾ ਪੰਜਾਬ ਕਦੀ ਪਹਿਲਾਂ ਨਹੀਂ ਢਹਿਆ ਜਾਂ ਪਹਿਲਾਂ ਪੰਜਾਬ ਹਮੇਸ਼ਾ ਚੜ੍ਹਦੀ ਕਲਾ ਚ ਰਿਹਾ, ਤੇ ਤੇਰੇ ਢਾਹ ਨਾਲ ਵੀ ਢਹਿਣ ਨਹੀਂ ਲੱਗਾ ਹਨਾ। ਵੀ ਜਿੱਦਾਂ ਆਪਾਂ ਸੁਣਦੇ ਆ ਵੀ ਕਦੇ ਉਹ ਕਹਿਣ ਦੇ ਆ ਵੀ ਵੀ ਸ਼ਾਇਦ ਫਲੱਡ ਗੇਟ ਗਲਤ ਤਰੀਕੇ ਨਾਲ ਖੋਲ੍ਹ ਦਿੱਤੇ ਗਏ, ਵੀਡੀਓ ਵਾਇਰਲ ਹੋਈ ਵੀ ਉਹ ਮਤਲਬ ਕਿ ਤੁਸੀਂ ਇਹਨਾਂ ਨੂੰ ਵੀ ਪੰਜਾਬ ਵੱਲ ਨੂੰ ਜਾਣ ਕੇ ਛੱਡਿਆ ਗਿਆ। ਮੈਨੂੰ ਨਹੀਂ ਪਤਾ ਇਹਦੇ ਵਿੱਚ ਕਿੰਨੀ ਸੱਚਾਈ ਹੈ ਕਿ ਕਿੰਨੀ ਸੱਚਾਈ ਨਹੀਂ ਹੈ, ਪਰ ਇਹ ਗੱਲ ਦੀ ਵਿੱਚ ਸੱਚਾਈ ਤਾਂ ਹੈਗੀ ਆ ਵੀ ਤੂੰ ਹਮੇਸ਼ਾ ਜਾਂ ਤੁਸੀਂ ਸੈਂਟਰ ਨੇ ਹਮੇਸ਼ਾ ਪੰਜਾਬ ਦੇ ਨਾਲ ਵਿਤਕਰਾ ਹੀ ਕੀਤਾ ਵੀ ਉਹਨੂੰ ਹਮੇਸ਼ਾ ਵੀ ਹਾਂ ਵੀ ਠੱਗੀਆਂ ਲਾਉਣ ਨੂੰ ਵੀ ਪਹਿਲਾਂ ਪੰਜਾਬ ਮੂਹਰੇ ਰੱਖਿਆ ਵੀ ਠੱਗੀਆਂ ਪੰਜਾਬ ਨੇ ਲੱਗਣੀਆਂ, ਕੋਈ ਉਹਨੂੰ ਫੰਡ ਨਹੀਂ, ਕੋਈ ਕੁਛ ਨਹੀਂ। ਪਤਾ ਨਹੀਂ ਤੈਨੂੰ ਤੁਹਾਡਾ ਵੀ ਕਿਹੜੀ ਗੱਲ ਦਾ ਸਾਡੇ ਨਾਲ ਰੋਸਾ ਹੈ ਜਾਂ।